ਇੱਕ ਫਾਰਮ ਹੁੰਦੇ ਨੇ ਵੀ ਮਤਲਬ ਘਾਟੇ 'ਚ ਚਲੇ ਗਏ ਜਾਂ ਉਹ ਚਲੇ ਗਏ। ਆਪਣਾ ਜਿਹੜਾ ਫਾਰਮ ਹੈ ਪੂਰਾ ਪ੍ਰੋਫਿਟ 'ਚ ਜਾ ਰਿਹਾ ਹੈਗਾ।
ਠੀਕ ਹੈ ਜੀ।
ਲੋਕਾਂ ਦਾ 70 ਰੁਪਏ 60 ਰੁਪਏ ਮੱਝਾਂ ਦਾ ਵਿਕ ਰਿਹਾ, ਆਪਣਾ 56 ਰੁਪਏ ਗਾਈਆਂ ਦਾ ਦੁੱਧ ਵਿਕ ਰਿਹਾ।
ਮੱਝਾਂ ਦਾ ਵਿਕ।
ਆਪਣੇ ਕੋਲੇ ਤੁਸੀਂ ਇਹ ਦੇਖ ਰਹੇ ਹੋ ਇੰਨੇ ਤਰ੍ਹਾਂ ਦੀ ਫੀਡ ਪਈ ਆ। ਆਪਾਂ ਘਰਾਂ ਦੇ ਵਿੱਚ ਦੇਖਦੇ ਆ ਕਿ ਆਪਾਂ ਅਲੱਗ-ਅਲੱਗ ਫੀਡ ਕਦੇ ਨਹੀਂ ਪਾ ਦਿੰਦੇ ਹੈਗੇ।
ਹਾਂਜੀ।
ਆਪਾਂ ਇੱਕ ਥੈਲਾ ਖੋਲ੍ਹਦੇ ਹਾਂ, ਸਾਰਿਆਂ ਨੂੰ ਇੱਕੋ ਜਿਹੀ ਫੀਡ ਪਾ ਦਿੰਦੇ ਹਾਂ। ਉਸ ਲਈ ਸਪੈਸ਼ਲ ਮੈਡੀਸਨ ਤਿਆਰ ਕਰਕੇ ਪਾਊਡਰ ਮਿਨਰਲ ਮਿਕਸਚਰ ਪਾ ਕੇ ਟ੍ਰਾਂਜੀਸ਼ਨ ਫੀਡ ਬਣਾਈ ਆ।
ਅੱਛਾ, ਠੀਕ ਹੈ, ਇਹ ਆ ਗਈ।
ਇਹ ਕੋਸਟਲੀ ਜ਼ਰੂਰ ਆ ਬ੍ਰਦਰ, ਪਰ ਇਹਦੇ ਫਾਇਦੇ ਬਹੁਤ ਨੇ। ਘੋੜਿਆਂ ਦੀ ਆਪਣੇ ਕੋਲ ਸਪੈਸ਼ਲ ਫੀਡ ਆਂਦੀ ਆ, ਤੁਸੀਂ ਕਿਤੇ ਟਰਾਈ ਕਰ ਸਕਦੇ ਹੋ।
ਲੈ ਮਿੱਤਰੋ।
ਕੁਆਲਿਟੀ ਪੂਰੀ ਪਿਓਰ ਕੁਆਲਿਟੀ ਦੀ ਫੀਡ ਬਣਾਈ ਜਾਂਦੀ ਹੈ ਆਪਣੇ ਕੋਲੇ। ਰਿਜ਼ਲਟ ਵਾਲੀ ਫੀਡ ਆ। ਤੁਸੀਂ ਜਿਸ ਨੇ ਆਪਣੇ ਆਪ ਤਿਆਰ ਵੀ ਕਰਵਾਉਣੀ ਆ, ਜੋ ਕਹਿੰਦਾ ਵੀ ਅਸੀਂ ਅੱਖਾਂ ਦੇ ਸਾਹਮਣੇ ਆਪਦੀ ਆਪ ਤਿਆਰ ਕਰਵਾਉਣੀ ਆ, ਉਹ ਵੀ ਸਾਡੇ ਕੋਲੇ ਵਿਜ਼ਿਟ ਕਰ ਸਕਦਾ ਹੈਗਾ ਜੀ।
ਹਾਂਜੀ, ਉਹ ਵੀ ਹੋ ਜੂ। ਠੀਕ ਹੈ। ਲਓ ਜੀ ਬਾਈ, ਸਭ ਤੋਂ ਪਹਿਲਾਂ ਤਾਂ ਇੱਧਰ ਨਿਗਾਹ ਮਾਰ ਦਿਓ। ਅੱਜ ਆਪਾਂ ਆਏ ਹੋਏ ਆ ਬਾਈ ਜੀ ਸ਼ਹਿਰ ਰਾਜਪੁਰੇ ਦੇ ਵਿੱਚ, ਜਿੱਥੇ ਚੌਥਾ ਸਭ ਤੋਂ ਵੱਡਾ ਕਿਸਾਨ ਮੇਲਾ ਲੱਗਿਆ ਹੋਇਆ ਨਾ। ਤੇ ਆਪਾਂ ਬਾਈ ਜੀ ਇਸ ਟਾਈਮ ਪਹੁੰਚੇ ਹੋਏ ਹੈਗੇ OKAB Cattle Feed ਵਾਲਿਆਂ ਦੀ ਸ਼ੌਪ ਦੇ ਉੱਤੇ। ਕਹਿੰਦੀ ਆਪਦੀ ਫੀਡ ਹੈਗੀ, ਆਪਦੀ ਫੈਕਟਰੀ। ਕੀ ਗੱਲਬਾਤ ਆ ਫੀਡ ਦੇ ਵਿੱਚ, ਸਾਰੀ ਗੱਲਬਾਤ ਵੀਰਾਂ ਦੇ ਨਾਲ ਕਰਾਂਗੇ ਬਾਈ ਜੀ। ਦੇਖ ਲਓ ਫੀਡਾਂ ਬਾਈ ਜੀ ਕਾਫੀ ਸਾਰੀਆਂ ਆਉਂਦੀਆਂ, ਮੈਸ਼ ਵੀ ਹੈਗੀ ਤੇ ਦੂਸਰੀ ਫੀਡ ਵੀ ਹੈ, ਸਾਰੀ ਫੀਡਾਂ ਆਉਂਦੀਆਂ ਨੇ ਬਾਈ। ਸਾਰੀ ਗੱਲਬਾਤ ਕਰਦੇ ਆ ਵੀਰ ਦੇ ਨਾਲ ਵੀ ਕੀ ਗੱਲਬਾਤ ਹੈ, ਕੀ ਰੇਟ ਹੈਗਾ ਤੇ ਕੀ ਕੀ ਫੀਡ ਦਾ ਬਾਈ ਰਿਜ਼ਲਟ ਆ, ਸਾਰੀ ਗੱਲਬਾਤ ਕਰਾਂਗੇ ਵੀਰ ਨਾਲ, ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਹਾਂ, ਠੀਕ ਠਾਕ ਜੀ, ਠੀਕ ਠਾਕ ਜੀ।
ਠੀਕ ਹੈ ਬਾਈ।
ਹਾਂਜੀ, ਮੈਂ ਰਵਿੰਦਰ ਸਿੰਘ, ਮੈਂ ਕੰਪਨੀ ਦੇ ਵਿੱਚ ਸੇਲ ਦਾ ਸਾਰਾ ਕੰਮ ਦੇਖਦਾ ਪੰਜਾਬ ਦਾ।
ਹਾਂਜੀ, ਠੀਕ ਹੈ ਜੀ,
ਤੇ ਜਿਹੜੀ ਇਹ ਕੰਪਨੀ ਹੈ, ਇਹ ਸਟਾਰਟ ਕਿੱਥੋਂ ਹੋਈ ਹੈ? ਇਹਨੇ ਜਿਹੜੇ ਕੰਪਨੀ ਲੱਗੀ ਹੈ, ਇਹ ਨਾਭਾ ਰੋਡ ਤੋਂ ਭਾਦਸੋਂ ਰੋਡ ਤੇ ਲੱਗੀ ਹੈ ਜੀ।
ਠੀਕ ਹੈ ਜੀ।
ਸਕਰਾਲੀ ਪਿੰਡ ਪੈਂਦਾ ਹੈਗਾ।
ਸਕਰਾਲੀ ਜੀ,
ਇਹ ਜੋ ਜਿਨ੍ਹਾਂ ਨੇ ਫੈਕਟਰੀ ਲਾਈ ਆ, ਉਹਨਾਂ ਦਾ ਖੁਦ ਦਾ 300 ਗਾਈਂ ਦਾ ਫਾਰਮ ਆ।
300 ਗਾਂ ਦਾ ਫਾਰਮ ਹੈ ਜੀ।
300 ਗਾਈਂ ਦਾ ਫਾਰਮ ਆ ਉਹਨਾਂ ਦਾ।
ਹਾਂਜੀ।
ਤੇ ਉਹਨਾਂ ਦਾ ਜਿਹੜਾ ਮਿਲਕਿੰਗ ਆ, ਜਿਹੜਾ ਮਿਲਕ ਜਾਂਦਾ ਗਾ ਸ਼ਹਿਰਾਂ ਦੇ ਵਿੱਚ ਸਪਲਾਈ ਹੁੰਦੀ ਆ ਮਾਈ ਵਿਲੇਜ ਨਾਮ ਤੋਂ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਜੀ?
ਬਟ ਇਹ ਆਪਣਾ 20 ਸਾਲ ਤੋਂ ਉੱਤੇ ਦਾ ਫਾਰਮ ਹੈ ਜੀ ਪੁਰਾਣਾ।
20 ਸਾਲ ਤੋਂ ਉੱਤੇ ਦਾ ਫਾਰਮ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਆਪਣਾ ਜਿਹੜਾ ਇਹ ਫਾਰਮ ਆ ਪੂਰਾ ਪ੍ਰੋਫਿਟ ਵਾਲਾ ਫਾਰਮ ਹੈ। ਇੱਕ ਫਾਰਮ ਹੁੰਦੇ ਨੇ ਵੀ ਮਤਲਬ ਘਾਟੇ 'ਚ ਚਲੇ ਗਏ ਜਾਂ ਉਹ ਚਲੇ ਗਏ। ਆਪਣਾ ਜਿਹੜਾ ਫਾਰਮ ਹੈ ਪੂਰਾ ਪ੍ਰੋਫਿਟ 'ਚ ਜਾ ਰਿਹਾ ਹੈਗਾ।
ਠੀਕ ਹੈ ਜੀ।
ਹਾਂ, ਮਤਲਬ ਤੁਸੀਂ ਪੂਰੇ ਪੰਜਾਬ ਦੀਆਂ ਵੀਡੀਓ ਪਾਉਂਦੇ ਹੋ ਜਾਂ ਦੇਖਦੇ ਹੋ, ਤੁਸੀਂ ਇਹ ਦੇਖ ਲਓ ਵੀ ਆਪਣਾ 56 ਰੁਪਏ ਲੀਟਰ ਪੈਕਿੰਗ ਹੋ ਕੇ ਦੁੱਧ ਵਿਕ ਰਿਹਾ ਹੈਗਾ ਗਾਈਆਂ ਦਾ।
ਹਾਂਜੀ, ਠੀਕ ਹੈ, ਗਾਈਆਂ ਦਾ ਜੀ,
ਹਾਂਜੀ ਹਾਂਜੀ। ਲੋਕਾਂ ਦਾ 70 ਰੁਪਏ 60 ਰੁਪਏ ਮੱਝਾਂ ਦਾ ਵਿਕ ਰਿਹਾ, ਆਪਣਾ 56 ਰੁਪਏ ਗਾਈਆਂ ਦਾ ਦੁੱਧ ਵਿਕ ਰਿਹਾ ਗਾ।
ਮੱਝਾਂ ਦਾ ਵਿਕ। ਠੀਕ ਹੈ ਜੀ। ਕੁਆਲਿਟੀ ਇਹੀ ਜੀ ਉਹਦੇ ਵਿੱਚ।
ਕੁਆਲਿਟੀ ਵੀਰ ਜੀ ਗੱਲ ਇਹ ਹੈ ਜੀ, ਅਸੀਂ ਜਿਹੜੀ ਫੀਡ ਬਣਾਉਂਦੇ ਹਾਂ, ਅਸੀਂ ਅਦਰ ਕੰਪਨੀਆਂ ਜਾਂ ਹੋਰ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ ਵੀ ਅਸੀਂ ਮਤਲਬ ਫਾਰਮਰ ਤੇ ਬੋਝ ਬਣਾ ਕੇ ਨਹੀਂ ਅਸੀਂ ਪਾਉਂਦੇ।
ਹਾਂਜੀ ਹਾਂਜੀ
ਅਸੀਂ ਜਿਹੜੀ ਫੀਡ ਬਣਾਉਂਦੇ ਹਾਂ, ਤੁਸੀਂ ਇਕੱਲੇ ਇਕੱਲੀ ਆਈਟਮ ਚੈੱਕ ਕਰ ਸਕਦੇ ਹੋ।
ਹਾਂਜੀ।
ਅਸੀਂ ਪੂਰੇ ਵਧੀਆ ਅਨਾਜ ਦੀ ਫੀਡ, ਪੂਰੇ ਵਧੀਆ ਅਨਾਜਾਂ ਤੋਂ ਫੀਡ ਬਣਾਉਂਦੇ ਹਾਂ ਆਪਣੀ ਖੁਦ ਦੀ ਆਪਣੀ।
ਠੀਕ ਹੈ, ਆਪਦੀ ਫੀਡ ਹੈ ਤੁਹਾਡੀ?
ਤੁਸੀਂ ਇਕੱਲੀ ਇਕੱਲੀ ਫੈਕਟਰੀ ਵਿਜ਼ਿਟ ਕਰੋਗੇ, ਜਦੋਂ ਤੁਸੀਂ ਫੀਡ ਲੈਣੀ ਵੀ ਆ ਜਾਂ ਖਵਾਉਂਦੇ ਹੋ, ਤੁਸੀਂ ਇਕੱਲੀ ਇਕੱਲੀ ਚੀਜ਼ ਚੈੱਕ ਕਰ ਸਕਦੇ ਹੋ ਉੱਥੇ ਵੀ ਕਿਹੜੀ 'ਚ ਕਿੰਨਾ ਤੇਲ ਆ, ਕਿੰਨਾ ਪ੍ਰੋਟੀਨ ਆ, ਕਿੰਨੀ ਫੈਟ ਆ।
ਹਾਂਜੀ, ਠੀਕ ਹੈ, ਠੀਕ ਹੈ ਬਾਈ ਜੀ।
ਪੂਰੀ ਵਧੀਆ ਪਿਓਰ ਫੀਡ ਬਣਾਈ ਜਾਂਦੀ ਹੈ ਜੀ ਆਪਣੀ।
ਪਿਓਰ ਫੀਡ ਹੈ ਜੀ।
ਹਾਂਜੀ ਹਾਂਜੀ
ਉਹਦੇ ਬਾਰੇ ਗੱਲਬਾਤ ਕਰੀਏ ਜੀ ਪਹਿਲੀ ਵਾਰੇ ਜੀ, ਦੱਸੋ ਜੀ।
ਹਾਂਜੀ ਹਾਂਜੀ। ਜਿਵੇਂ ਕਿ ਆਪਾਂ ਆਪਣੇ ਕੋਲੇ ਤੁਸੀਂ ਇਹ ਦੇਖ ਰਹੇ ਹੋ ਇੰਨੇ ਤਰ੍ਹਾਂ ਦੀ ਫੀਡ ਪਈ ਆ। ਆਪਾਂ ਘਰਾਂ ਦੇ ਵਿੱਚ ਦੇਖਦੇ ਆ ਕਿ ਆਪਾਂ ਅਲੱਗ-ਅਲੱਗ ਫੀਡ ਕਦੇ ਨਹੀਂ ਪਾ ਦਿੰਦੇ ਹੈਗੇ।
ਹਾਂਜੀ
ਆਪਾਂ ਇੱਕ ਥੈਲਾ ਖੋਲ੍ਹਦੇ ਹਾਂ, ਸਾਰਿਆਂ ਨੂੰ ਇੱਕੋ ਜਿਹੀ ਫੀਡ ਪਾ ਦਿੰਦੇ ਹਾਂ।
ਹਾਂਜੀ।
ਉੱਥੇ ਇੱਕੋ ਜਿਹੀ ਫੀਡ ਨਹੀਂ ਪੈਂਦੀ ਬ੍ਰਦਰ, ਸਾਰੇ ਪਸ਼ੂਆਂ ਦੀ ਉਮਰ ਦੇ ਹਿਸਾਬ ਦੇ ਨਾਲ ਫੀਡ ਅਲੱਗ-ਅਲੱਗ ਪੈਂਦੀ ਆ।
ਅਲੱਗ-ਅਲੱਗ ਪੈਂਦੀ ਹੈ ਜੀ।
ਜਿਵੇਂ ਕਿ ਆਪਾਂ ਚਾਰ ਬੰਦੇ ਬੈਠੇ ਆ ਇੱਥੇ, ਕੋਈ 20-22 ਸਾਲ ਦਾ ਨੌਜਵਾਨ, ਉਹਨੂੰ ਹਰ ਚੀਜ਼ ਖਾਧੀ ਜਾਂਦੀ ਉਹਦੇ ਹਜਮ ਆ।
ਹਾਂਜੀ
ਇੱਕ 40 ਸਾਲ ਦਾ, ਉਹਨੂੰ ਦੇਖ ਕੇ ਖਾਣੀ ਪੈਂਦੀ ਆ।
ਹਾਂਜੀ
ਇੱਕ 60-70 ਸਾਲ ਦੇ ਹੁੰਦੇ ਨੇ ਆਪਣੇ ਆਦਮੀ, ਉਹਨਾਂ ਨੂੰ ਜਿਹੜੀ ਕੋਈ ਬਹੁਤ ਡਾਕਟਰ ਚੀਜ਼ਾਂ ਬੰਦ ਕਰ ਦਿੰਦੇ ਵੀ ਇਹ ਖਾਣੀਆਂ ਨਹੀਂ ਖਾਣੀਆਂ।
ਹਾਂਜੀ ਹਾਂਜੀ, ਠੀਕ ਹੈ ਜੀ।
ਉੱਦਾਂ ਹੀ ਪਸ਼ੂਆਂ ਦੇ ਵਿੱਚ ਹੁੰਦਾ ਗਾ, ਦੇਖ ਕੇ ਉਮਰ ਦੇ ਹਿਸਾਬ ਨਾਲ ਤੇ ਉਹਦੀ ਬੋਡੀ ਦੇ ਹਿਸਾਬ ਨਾਲ।
ਉਹ ਦੇਖ ਕੇ ਦੇਣੀ ਪੈਂਦਾ ਜੋ ਵੀ ਚੀਜ਼ ਹੈ ਨਾ, ਉਮਰ ਹਿਸਾਬ ਨਾਲ, ਬੋਡੀ ਹਿਸਾਬ ਨਾਲ।
ਤੇ ਉਹਦੇ ਵਿੱਚ ਪਹਿਲੀ ਫੀਡ ਆਉਂਦੀ ਹੈ ਜੀ ਆਪਣੀ ਬੱਚੇ ਦੀ ਕਾਫ ਸਟਾਰਟਰ।
ਪਹਿਲੀ ਕਿਹੜੀ ਫੀਡ ਹੈ ਜੀ ਇਹ ਆਪਣੀ? ਕਾਫ ਸਟਾਰਟਰ ਆ ਗਈ ਜੀ।
4 ਦਿਨ ਦੇ ਬੱਚੇ ਤੋਂ ਲੈ ਕੇ 3 ਮਹੀਨੇ ਤੱਕ ਕਾਫ ਸਟਾਰਟਰ ਪੈਂਦੀ ਹੈ ਜੀ।
ਠੀਕ ਹੈ ਜੀ।
ਇਹਦੇ ਪਸ਼ੂਆਂ ਦੀ ਜਿਹੜੀ ਫੀਡ ਹੈ, 3 ਮਹੀਨੇ ਤੋਂ ਲੈ ਕੇ 3 ਮਹੀਨੇ ਤੱਕ ਪੈਂਦੀ ਕਾਫ ਸਟਾਰਟਰ, 3 ਮਹੀਨੇ ਤੋਂ ਲੈ ਕੇ 7 ਮਹੀਨੇ ਤੱਕ ਪੈਂਦੀ ਹੈ ਗਰੋਵਰ, ਠੀਕ ਹੈ ਜੀ।
ਹਾਂਜੀ ਹਾਂਜੀ। ਗਰੋਵਰ ਆ ਗਈ ਜੀ।
ਉਸ ਤੋਂ ਬਾਅਦ ਪੈਂਦੀ ਹੈ ਜੀ ਹੀਫਰ। ਇਹ ਪੈਂਦੀ ਹੈ 7 ਮਹੀਨੇ ਤੋਂ ਲੈ ਕੇ ਸੂਣ ਤੋਂ 2 ਮਹੀਨੇ ਪਹਿਲਾਂ ਤੱਕ।
ਹੀਫਰ ਆ ਗਈ। ਠੀਕ ਹੈ ਜੀ।
ਜਦੋਂ ਪਸ਼ੂ ਸੂਣ 'ਚ 2 ਮਹੀਨੇ ਰਹਿ ਗਏ, ਉਹਨੂੰ ਡਰਾਈ ਫੀਡ ਪੈਣੀ ਹੈ।
ਡਰਾਈ ਫੀਡ ਪੈਣੀ ਹੈ ਜੀ।
ਇਹ ਪੈਣੀ ਹੈ ਸੂਣ ਤੋਂ 20 ਦਿਨ ਪਹਿਲਾਂ ਤੱਕ।
ਠੀਕ ਹੈ ਜੀ।
ਜਦੋਂ ਪਸ਼ੂ ਦੇ ਸੂਣ 'ਚ 20 ਦਿਨ ਰਹਿ ਗਏ, ਉਦੋਂ ਪਸ਼ੂ ਦੇ ਦਰਦਾਂ ਵੀ ਹੁੰਦੀਆਂ ਨੇ, ਪਸ਼ੂ ਪੇਨ ਦੇ ਵਿੱਚ ਹੁੰਦਾ, ਸਟ੍ਰੈਸ 'ਚ ਹੁੰਦਾ ਗਾ, ਉਹਨੇ ਬੱਚੇ ਨੂੰ ਇੱਕ ਜਨਮ ਦੇਣਾ ਹੁੰਦਾ ਗਾ, ਤਾਂ ਉਸ ਦੇ ਵਿੱਚ ਉਸ ਲਈ ਸਪੈਸ਼ਲ ਮੈਡੀਸਨਾਂ ਤਿਆਰ ਕਰਕੇ ਪਾਊਡਰ ਮਿਨਰਲ ਮਿਕਸਚਰ ਪਾ ਕੇ ਟ੍ਰਾਂਜੀਸ਼ਨ ਫੀਡ ਬਣਾਈ ਆ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਹੈ, ਇਹ ਆ ਗਈ ਜੀ।
ਇਹ ਕੋਸਟਲੀ ਜ਼ਰੂਰ ਆ ਬ੍ਰਦਰ, ਪਰ ਇਹਦੇ ਫਾਇਦੇ ਬਹੁਤ ਨੇ। ਆਪਣੇ ਘਰਾਂ 'ਚ ਕੀ ਕਰਦੇ ਆ, ਦੁੱਧ ਵਾਲੇ ਪਸ਼ੂ ਨੂੰ ਵੀ ਉਹੀ ਫੀਡ, ਸੂਣ ਵਾਲੇ ਨੂੰ ਵੀ ਉਹੀ ਫੀਡ, ਬੱਚਿਆਂ ਨੂੰ ਵੀ ਉਹੀ ਫੀਡ, ਪਰ ਉੱਥੇ ਆਪਾਂ ਸਾਰਿਆਂ ਦੀ ਅਲੱਗ-ਅਲੱਗ ਪਾਈ ਆ।
ਅੱਛਾ ਜੀ। ਇੱਦਾਂ ਹੀ ਚੱਲਦਾ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਜਦੋਂ ਪਸ਼ੂ ਸੂਣ ਤੋਂ ਬਾਅਦ ਮਿਲਕਿੰਗ ਤੇ ਆ ਗਿਆ, ਜੇ ਤਾਂ ਉਹ 20 ਲੀਟਰ ਦੁੱਧ ਦੇ ਰਿਹਾ ਹੈਗਾ, ਫਿਰ ਤਾਂ ਵੀਰ ਜੀ ਉਹਨੂੰ ਆਪਣੇ 8000 ਪੈ ਜਾਣੀ ਹੈ, ਚਾਹੇ ਉਹ ਮੱਝ ਆ ਚਾਹੇ ਉਹ ਗਾਂ ਗਾ।
ਹਾਂਜੀ। ਠੀਕ ਹੈ ਜੀ। ਠੀਕ ਆ।
ਜਦੋਂ ਪਸ਼ੂ ਜੇ 20 ਤੋਂ ਉੱਤੇ 30 ਲੀਟਰ ਦੇ ਲਵੇ ਜਾ ਰਿਹਾ, ਫਿਰ ਉਹਨੂੰ 10,000 ਪੈ ਜਾਣੀ ਆ।
ਠੀਕ ਹੈ ਜੀ।
ਫਿਰ ਆਪਾਂ ਘੋੜਿਆਂ ਦੀ ਫੀਡ ਵੀ ਬਣਾਉਂਦੇ ਹਾਂ ਵੀਰ ਜੀ।
ਘੋੜਿਆਂ ਦੀ ਵੀ ਬਣਦੀ ਹੈ ਜੀ।
ਘੋੜਿਆਂ ਦੀ ਆਪਣੇ ਕੋਲ ਸਪੈਸ਼ਲ ਫੀਡ ਆਉਂਦੀ ਆ, ਤੁਸੀਂ ਕਿਤੇ ਟਰਾਈ ਕਰ ਸਕਦੇ ਹੋ।
ਲੈ ਮਿੱਤਰੋ।
ਕੁਆਲਿਟੀ ਪੂਰੀ ਪਿਓਰ ਕੁਆਲਿਟੀ ਦੀ ਫੀਡ ਬਣਾਈ ਜਾਂਦੀ ਹੈ ਆਪਣੇ ਕੋਲੇ। ਫੈਕਟਰੀ ਵਿਜ਼ਿਟ ਕਰ ਸਕਦੇ ਆ, ਜੋ ਵੀ ਕਸਟਮਰ ਤੁਹਾਡੇ ਚੈਨਲ ਦੇਖ ਕੇ ਆਉਣਗੇ, ਫੈਕਟਰੀ ਵਿਜ਼ਿਟ ਕਰ ਸਕਦੇ ਨੇ।
ਠੀਕ ਹੈ ਜੀ।
ਤੁਸੀਂ ਐਡਰੈਸ ਦੇ ਦਿਓ, ਠੀਕ ਹੈ ਜੀ।
ਠੀਕ ਹੈ ਜੀ।
ਇੱਕ ਆਪਣੇ ਕੋਲੇ ਸਪੈਸ਼ਲ ਚੂਰਾ ਬਣਾਇਆ ਜਾਂਦਾ ਗਾ, ਇਹ 8000 ਦਾ ਚੂਰਾ ਬਣਾਇਆ ਜਾਂਦਾ ਗਾ, ਚੂਰਾ ਬਣਾਇਆ ਜਾਂਦਾ ਹੈਗਾ ਜੀ।
ਠੀਕ ਹੈ ਜੀ। 8000 ਦਾ ਚੂਰਾ ਹੀ ਹੈ।
ਕਈ ਵਾਰ ਪਸ਼ੂ ਨੂੰ ਜਦੋਂ ਸ਼ਮਾ ਪੱਠੇ ਘੱਟ ਜਾਂਦੇ, ਉਦੋਂ ਚੂਰੇ ਚੂਰੇ ਪਾਇਆ ਜਾਂਦਾ ਜੀ।
ਠੀਕ ਠੀਕ ਹੈ। ਰੇਟ ਕੀ ਹੁੰਦਾ ਆਪਣੀ ਫੀਡ ਦਾ?
ਇਹਦੀ ਆਪਣੀ ਫਾਰਮਰ ਰੇਟ ਹੈ ਜੀ ਜਿਹੜਾ ਇਹਦਾ ਕਾਫ ਸਟਾਰਟਰ 1100 ਰੁਪਏ, ਗਰੋਵਰ 1800 ਰੁਪਏ, ਹੀਫਰ 1550 ਰੁਪਏ, ਡਰਾਈ 1550 ਰੁਪਏ, ਟ੍ਰਾਂਜੀਸ਼ਨ 2300 ਰੁਪਏ, 8000 1600 ਰੁਪਏ, 10,000 ਆਪਣੇ ਹੈਗੀ 1800 ਰੁਪਏ ਤੇ ਘੋੜਿਆਂ ਵਾਲੀ 2300 ਰੁਪਏ ਦਾ ਥੈਲਾ ਜੀ, ਤੇ ਆ ਵੀ 1600 ਰੁਪਏ ਹੈ ਜੀ ਆਪਣੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਆਨਲਾਈਨ ਹੁੰਦੀ ਆਪਣੇ ਜੇ ਕਿਸੇ ਨੇ ਆਨਲਾਈਨ ਕੰਮ?
ਹਾਂਜੀ, ਅਸੀਂ ਜਿੰਨਾ ਤੁਸੀਂ ਆਰਡਰ ਦੋਗੇ, 30 ਥੈਲੇ 20 ਥੈਲੇ, ਅਸੀਂ ਫਾਰਮ ਤੇ ਪਹੁੰਚਾ ਦਾਂਗੇ।
ਹਾਂਜੀ, ਫਾਰਮ 'ਤੇ ਵੀ।
ਪਰ ਜਿੰਨੇ ਆਪਣੇ ਪਟਿਆਲੇ ਦੇ ਏਰੀਏ ਦੇ ਵਿੱਚ ਫਾਰਮ ਨੇ, 80% ਫਾਰਮ ਆਪਣੇ ਨਾਲ ਹੀ ਚੱਲ ਰਹੇ ਨੇ।
ਹਾਂਜੀ। ਠੀਕ ਹੈ ਬਾਈ ਜੀ।
ਹਾਂਜੀ, ਰਿਜ਼ਲਟ ਵਾਲੀ ਫੀਡ ਆ। ਤੁਸੀਂ ਜਿਸ ਨੇ ਆਪਣੇ ਆਪ ਤਿਆਰ ਵੀ ਕਰਵਾਉਣੀ ਆ, ਜੋ ਕਹਿੰਦਾ ਵੀ ਅਸੀਂ ਅੱਖਾਂ ਦੇ ਸਾਹਮਣੇ ਆਪਦੀ ਆਪ ਤਿਆਰ ਕਰਵਾਉਣੀ ਆ, ਉਹ ਵੀ ਸਾਡੇ ਕੋਲੇ ਵਿਜ਼ਿਟ ਕਰ ਸਕਦਾ ਹੈਗਾ ਜੀ।
ਹਾਂਜੀ, ਉਹ ਵੀ ਹੋ ਜੂਗਾ। ਠੀਕ ਹੈ।
ਹਾਂਜੀ, ਆਪਣਾ ਚਾਸਵਾਲ ਪਿੰਡ 'ਚ ਫਾਰਮ ਆ ਜੀ। ਇਹ ਕਿੰਨੀ ਪਾਣੀ ਮੱਝ ਨੂੰ? ਦੁੱਧ ਤੋਂ ਅੱਧੀ ਫੀਡ ਪਾਓ ਜੀ, ਵਿੱਚ ਹੀ ਉਹਦਾ ਵਜਨ ਦਾ ਬੈਲੈਂਸ ਹੋ ਜਾਂਦਾ ਜੀ, ਹਾਂਜੀ ਹਾਂਜੀ। ਜੇ ਕੋਈ ਪਸ਼ੂ 10 ਲੀਟਰ ਦੁੱਧ ਦਿੰਦਾ ਗਾ, ਉਹਨੂੰ 5 ਕਿਲੋ ਫੀਡ ਪਾਓ, 2.5 ਕਿਲੋ ਸਵੇਰੇ, 2.5 ਕਿਲੋ ਸ਼ਾਮ। ਹਾਂ, ਉਹਨੂੰ ਐਕਸਟਰਾ ਦੇਣ ਦੀ ਕੁਝ ਵੀ ਲੋੜ ਨਹੀਂ ਹੈਗੀ ਨਾਲ। ਇਹ ਦੇਖੋ ਜੀ, ਪੱਠਿਆਂ ਦੇ ਹਿਸਾਬ ਨਾਲ ਆ ਜੀ। ਜਿੱਥੇ ਤਾਂ ਜੀ ਸਾਈਲੇਜ ਪੈਂਦਾ ਗਾ, ਉੱਥੇ ਤਾਂ ਜੀ ਲੋਕਾਂ ਦੇ TMR ਲੱਗੇ, ਉਹਦੇ ਵਿੱਚ ਮਿਕਸ ਕਰਕੇ ਮਿਕਸ ਹੋ ਕੇ ਖਵਾਈ ਜਾਂਦੀ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਜਿੱਥੇ TMR ਦੀ ਨਹੀਂ ਹੈਗੀ, ਛੋਟੇ ਫਾਰਮਰ ਨੇ, ਕਿਸਾਨ ਨੇ, ਉਹ ਨਾਰਮਲ ਪੱਠਿਆਂ ਦੇ ਉੱਪਰ ਸੁੱਕੀ ਪਾਓ।
ਹਾਂਜੀ, ਠੀਕ ਹੈ। ਮਾਤਰਾ ਕਿੰਨੀ ਦੇਈਏ ਜੀ ਦੁੱਧ ਤੋਂ ਅੱਧੀ?
ਮਾਤਰਾ ਜੀ ਦੁੱਧ ਤੋਂ ਅੱਧੀ। ਜਿਹੜੇ ਪਸ਼ੂ ਦੁੱਧ ਦਿੰਦੇ ਨੇ, ਮੰਨ ਲਓ 10 ਕਿਲੋ ਦੁੱਧ ਦਿੰਦੇ ਆ, ਉਹਨੂੰ ਐਵਰੇਜ 5 ਕਿਲੋ ਫੀਡ ਪੈਣੀ ਚਾਹੀਦੀ ਆ, 2.5 ਕਿਲੋ ਸਵੇਰੇ, 2.5 ਕਿਲੋ ਸ਼ਾਮ।
ਹਾਂਜੀ ਹਾਂਜੀ, ਠੀਕ ਹੈ। ਰਿਜ਼ਲਟ ਕਿਵੇਂ ਹੈ ਆਪਣੀ ਫੀਡ ਦਾ ਜੀ?
ਹਾਂਜੀ, ਰਿਜ਼ਲਟ ਇੱਕ ਨੰਬਰ ਆ ਜੀ। ਤੁਸੀਂ ਜਿੰਨੇ ਸਾਡੇ ਫਾਰਮਾਂ ਤੇ ਆ ਰਹੇ ਨੇ, ਜਿੰਨੇ ਸਾਡੇ ਫਾਰਮ ਆ, ਸਾਡਾ ਖੁਦ ਦਾ ਫਾਰਮ ਆ, ਤੁਸੀਂ ਇਹ ਵੀਡੀਓ ਪਾਓਗੇ, ਤੁਸੀਂ ਸਾਡੇ ਫਾਰਮ ਤੇ ਵੀ ਆਇਓ, ਤੁਸੀਂ ਉੱਥੇ ਜਾ ਕੇ ਦੇਖਿਓ ਵੀ ਸਾਡੇ ਪਸ਼ੂਆਂ ਦੀ ਸਿਹਤ ਕਿਵੇਂ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਬਾਈ, ਨੰਬਰ ਦੱਸ ਦਿਓ ਇੱਕ ਵਾਰੀ।
ਹਾਂਜੀ ਹਾਂਜੀ, ਸਾਡਾ ਨੰਬਰ ਲਿਖੇ ਹੋਏ ਨੇ ਜੀ ਇਹਦੇ ਤੇ। ਔਕਾਫ ਫੀਡ ਆ ਜੀ, ਤੁਹਾਨੂੰ ਇਹਦੇ ਵਿੱਚ ਮੈਂ ਨੰਬਰ ਨੋਟ ਕਰਾ ਦਿੰਦਾ।
ਲੈ ਵੀ ਨੰਬਰ ਲੈ ਲਓ ਬਾਈ ਇਹਦਾ।
ਆ ਦੇਖੋ ਸਰ, ਔਕਾਫ ਫੀਡ ਆ ਜੀ ਆਪਣੀ ਕੰਪਨੀ ਦਾ।
ਜੇ ਕਿਸੇ ਵੀ ਮੇਰੇ ਵੀਰ ਨੂੰ ਬਾਈ ਜੀ ਕੋਈ ਵੀ ਫੀਡ ਚਾਹੀਦੀ ਹੋਊਗੀ ਤਾਂ ਤੁਸੀਂ ਆਹ ਨੰਬਰਾਂ ਦੇ ਉੱਪਰ ਸੰਪਰਕ ਕਰਕੇ ਬਾਈ ਜੀ ਫੀਡ ਲੈ ਸਕਦੇ, ਪਹੁੰਚ ਕਰ ਦੇਣਗੇ ਬਾਈ ਜੀ ਨਾ ਜੀ।
ਹਾਂਜੀ, ਸੰਪਰਕ ਕਰ ਸਕਦੇ, ਪਹੁੰਚ ਕਰਾਂਗੇ ਜੀ ਆਪਾਂ, ਪਹੁੰਚ ਹੋਊਗੀ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ ਜੀ, thank you.
ਚਲੋ ਠੀਕ ਆ ਬਾਈ ਜੀ, ਧੰਨਵਾਦ ਕਰਦੇ ਆ ਬਾਈ ਜੀ।
ਹਾਂਜੀ, ਓਕੇ।
ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ, ਤੇ ਜੇ ਕਿਸੇ ਵੀ ਮੇਰੇ ਵੀਰ ਨੂੰ ਫੀਡ ਚਾਹੀਦੀ ਹੋਊਗੀ ਤਾਂ ਸੰਪਰਕ ਕਰ ਲਿਓ।
1100।